ਮਾਰ ਦਿਓ। ਹੋ ਆਹੋ। ਸਤਿ ਸ਼੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਵਧੀਆ ਖਬਰ ਸਾਰੇ ਜੀ।
ਕਿਆ ਖਬਰ ਸਾਰ ਅੱਜ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਖਬਰ ਸਾਰ ਤਾਂ ਆਏ ਐ, ਜਿਹਨੇ ਪਾਣੀ ਹੁਣ ਥਈ ਪੰਜ ਚਾਰ ਦਿਨ ਮੈਂ ਲਾ ਲੇ ਲਾ ਲੇ, ਹੁਣ ਕਣਕਾਂ ਗਿਰਨ ਲੱਗ ਗਈਆਂ।
ਹੂੰ ਹੂੰ ਮੀਂਹ ਪੈਣਾ, ਕਣਕ ਦਾ ਕਰਨ ਲੱਗੀ, ਹਵਾ ਪੱਛੋਂ ਚੱਲਦੀ ਨਾਲ ਮੈਂ ਕਹਿੰਦਾ ਪੱਛੋਂ ਹੀ ਆ ਨਾ।
ਹਵਾ 'ਚ ਤੇਜ਼ ਬਹੁਤ ਹੈ। ਹਾਂ, ਹਵਾ ਬਹੁਤ ਤੇਜ਼ ਹੈ। ਅੱਜ ਰੇਹ ਪਾਉਣ ਲੱਗੇ ਵੇ ਅੱਜ, ਜਿਹੜਾ ਕੱਲ ਕੰਪਿਊਟਰ ਕਰਿਆ ਆ, ਚੌਥਾ ਟਰੇਲਾ ਭਰਨ ਲੱਗੇ ਆ।
ਗੰਨੇ ਦੀ ਤਿਆਰੀ ਕਰ ਰਹੇ ਜੀ,
ਹਾਂ ਹਾਂ, ਉਹ ਵੀ ਚਲੇਗਾ ਗੰਨਾ ਲੈ ਕੇ।
ਆਪਣਾ ਹਥਿਆਰ ਤਿਆਰ ਕਰ। ਚੱਲ ਗੇੜਾ ਪਾ ਦੇ ਹੁਣ, ਗੇੜਾ ਪਾ ਦੇ।
ਚੱਲ ਵੀ ਅੰਦਰ ਬਣ ਕੇ ਡਬਲ ਗੇੜਾ ਹੁਣ
ਟੋਕਰੀ ਇੱਕ- ਇੱਕ ਜਾਵੇ ਕਾਵੇ, ਐ ਪਤਾ ਲੱਗੇ ਵੀ ਗਈ।
ਗਈ ਖਾ ਕੇ ਖਾਣੀ
ਸਿੱਧੇ ਹੀ ਮੂੰਹ ਚ ਚੜਦਾ, ਅੰਦਰੇ ਮਾਰਦੇ ਹੈ ਹੈ
ਆਇਓ ਮਾਰੀ ਬੱਕੀ ਚ ਕਿਹੜਾ ਚੂਰਨ ਹੁੰਦਾ।
ਨਾ, ਅੰਦਰੇ ਖਾਣਾ ਚੜਦਾ ਤੁਸੀਂ, ਅੰਦਰੇ ਖਾਣਾ ਚੜਦਾ
ਪਹਿਲਾਂ ਅੰਦਰ ਨਹੀਂ ਜਣ ਅੰਦਰ ਆਏ ਮਾਰਿਆ ਜੀਬ ਨਾਲ ਲਿਆਉਂਦੇ ਟਿਕਾਣੇ।
ਨਾ, ਥੋੜਾ ਪਾਣੀ ਪੀ ਲਓ, ਕਿਆ ਬਾਬਾ ਮੂੰਹ ਚ ਰੱਖੀ ਜਾਣਾ ਸਾਰਾ ਦਿਨ ਨਸ਼ਾ। ਆਏ ਆਏ ਹੀ ਆ।
ਆਜਾ ਆ, ਰੋਟੀ ਖਾ ਕੇ ਖਾਣ ਲੱਗ ਗਏ ਸੀ। ਉਹ ਪਾਤੀ ਕੁੰਡੀ ਪਾ ਦੋ। ਕੁੰਡੀ ਕਹਾਂ ਹੈ ਇਸਕੀ?
ਇਹ ਟਰਾਲਾ ਕਿਤੇ ਲਿਆ ਤੂੰ ਇਫਕੋ ਵਾਲਾ?
ਆਹ ਹੈ ਇਹਦਾ ਹੈ ਸੀਪੇ ਵਾਲਾ, ਸੀਪੇ ਵਾਲੀ ਦੂਈ ਪਾਸੇ ਫਸਾਏ ਕਰੋ ਤੁਹਾਨੂੰ। ਹਾਂ, ਫਸਾਏ ਕਰੋ, ਉਹ ਤਾਂ ਚੂੜੀ ਹੈ ਤਾਂ ਪੈ ਗਈ। ਬਸ ਬਸ ਬਸ, ਜ਼ਿਆਦਾ ਨਾ ਫਸਾ ਇਦਾਂ ਹੀ। ਮੈਂ ਦੋ ਟਰੇਲੇ ਉਰੇ ਉਰੇ, ਬਾਕੀ ਮੋਟਰ ਤੇ ਆ।
ਮੋਟਰ ਪਰ
ਹਾਂ, ਪੰਜ ਉਰੇ ਉਹ ਬਗੂਗੇ ਸਾਹਮਣੇ ਇੱਥੇ।
ਉਹ ਕਾਜੀ ਵਾਲਾ।
ਹਾਂ, ਤਿੰਨ ਚਾਰ ਚਾਰ ਤਿੰਨ ਚਾਰ ਉਹ ਹੋਣਗੇ, ਮੈਂ ਕਹਿੰਦਾ ਚਾਰ ਹੀ ਹੋ ਜਾਣ। ਉਹ ਵੀ ਦੇਖੀ ਜਾਂਦੇ ਆ ਤੇ ਕਹਿੰਦੇ ਸਿੱਟ ਦੇਣਾ, ਮੈਂ ਕਹਿੰਦਾ ਗਿਰਨਾ ਨਹੀਂ।
ਕਿੰਨੇ ਟਰਾਲੇ ਗਿਰਦਾ ਉਹਨਾਂ ਦਿਹਾੜੀ ਮੈਂ?
ਇਹ ਤਾਂ ਹੁਣ ਆ ਦੇਖ ਲੈ, ਹੁਣ ਇੱਕ ਵੱਜ ਗਿਆ, ਇੱਕ ਸਾਢੇ ਬਾਰਾਂ ਹੋ ਗਏ ਸਮਝ ਲੈ, ਸਾਢੇ ਬਾਰਾਂ। ਤਿੰਨ ਸਿੱਟ ਦੇ ਇਹਨਾਂ ਨੇ, ਇੱਕ ਵੱਜ ਥਾਈ ਆ ਭਰ ਦੂੰਗੇ।
ਤਿੰਨ ਸਿੱਟ ਤੇ, ਤਿੰਨ ਸਿੱਟ ਤੇ ਚੌਥਾ ਗਿਆ ਯਾਨੀ ਕਿ ਸਿੱਟ ਦੇਣਾ ਨਾ।
ਤਿੰਨ ਸਿੱਟੇ, ਚੌਥਾ ਚੱਲਿਆ ਹੁਣ ਸਿੱਟੇ।
ਆਹ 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 ਖਾਲੀ ਕਰ ਦੇਣਾ ਫਿਰ,
ਆਹੋ, ਆਹ ਖਾਲੀ ਕਰਕੇ ਫਿਰ ਉੱਥੇ ਵੀ ਤਾਂ ਸਿੱਟਣਾ ਚੱਕਣਾ ਦੂਆ ਵੀ ਹੈਗਾ ਸੀ, ਉਹ ਗਿਆ ਮਿਲ ਨੂੰ।
ਉਹ ਰਹਿ ਜਾਊਗਾ। ਆਹ
ਇੱਧਰ ਪਾਣੀ ਪਿਲਾਇਆ ਇਹਨੂੰ।
ਛੋਟਾ ਸਾ ਮੇਰਾ
ਚੱਲ ਆਲਟੋ, ਆਲਟੋ ਆਏ, ਆਲਟੋ
ਆਲਟੋ। ਆਲਟੋ ਕਾਹਨੂੰ, ਮਰੂ- ਮਰੂਤੀ ਹੋਵਾ ਇਹ, ਮਰੂਤੀ ਦੂਈ ਮਰੂਤੀ, ਛੋਟੀ ਮਰੂਤੀ ਆ ਇਹ ਹੈ।
ਆਲਟੋ ਹੈ।
ਇਹ ਲੋਡ ਨਹੀਂ ਆਉਂਦੀ, ਦੇਖ ਲੈ ਇਹ। ਲਓ ਭਾਈ, ਮਿਲੋ ਬੇਬੇ ਨੂੰ।
ਠੀਕ ਹੈ ਪੁੱਤ, ਵਧੀਆ ਚਾਹੀਦਾ ਜਿਉਂਦਾ ਰਹਿ ਪੁੱਤ।
ਹੂੰ, ਮੈਂ ਵਧੀਆ, ਤੂੰ ਸੁਣਾ? ਮੱਥਾ ਟੇਕ। ਹਾਂ, ਕਾਇਮ ਹੈ, ਕਾਇਮ ਆ?
ਹੈ ਟਾਈਮ ਹੈ ਪੁੱਤ।
ਪੂਰਾ ਐਨ?
ਕਾਹਦੇ ਗੁੱਡੀ ਦਾ ਵਿਆਹ?
ਹੂੰ ਸੋਲਾਂ ਦਾ, ਪੰਦਰਾਂ ਸੋਲਾਂ।
ਗੁੱਡੀ ਦਾ ਵਿਆਹ ਕਾਹਦੇ? ਇਹ ਕਿੰਨੇ ਕਿੰਨੇ ਰਹਿ ਗਏ?
ਅੱਜ ਤੇਰਾਂ ਹੋ ਗਈ ਅੱਜ।
ਅੱਛਾ।
ਵਿੱਚ ਕੱਲ ਦਿਨ ਰਹਿ ਗਿਆ ਬਸ ਇੱਕ, ਵਿੱਚ ਇੱਕ ਦਿਨ ਰਹਿ ਗਿਆ ਕੱਲ ਦਾ।
ਹੈ ਕੱਲ੍ਹ ਦਾ?
ਕੱਲ ਦਾ ਇੱਕ ਦਿਨ ਰਹਿ ਗਿਆ, ਚੌਦਾਂ ਕੱਲ ਨੂੰ, ਪਰਸੋਂ ਤੇ ਫਿਰ ਮੇਲ ਆ।
ਅੱਛਾ, ਪਰਸੋਂ ਤੇ ਮੇਲ ਹੈ।
ਕੱਲ ਨੂੰ ਹਲਵਾਈ ਨੇ ਆ ਜਾਣਾ ਕੱਲ ਨੂੰ।
ਇਹਨਾਂ ਦੇ ਵਿਆਹ ਹੋਇਆ ਨਾ ਬੀਬੀ ਦਾ, ਜਾਂ ਤਾਂ ਛੇ ਸੱਤ ਸਾਲ ਦੇ ਨਿਆਣੇ ਨੂੰ ਕਹਿੰਦੇ, ਪੰਜ ਸਾਲ ਬਾਅਦ ਮੁਕਲਾਵਾ ਦਿੰਦੇ ਤੇ ਜਦ ਜਦ ਮਹਾ ਪੱਕੇ ਸੜਕਾਂ ਹੁੰਦੀਆਂ ਨੇ, ਕਹਿੰਦੀ ਕਿੱਥੇ ਹੁੰਦੇ ਤੇ ਪੱਕੇ ਸੜਕਾਂ ਯਾਰ?
ਹਾਂ ਸਿੱਧਿਆ ਜਾਂ ਤਾਂ ਉਹ ਹੁੰਦੇ ਤੇ ਡੋ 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 ਡੋਲੇ ਜਿੱਕਣਾ ਉਹਦੇ ਹੁੰਦੇ ਤੇ ਆਪਣੇ ਡੰਡੀ ਦਾ।
ਡੰਡੀ ਰਸਤੇ, ਡੰਡੀ ਰਸਤੇ, ਡੰਡੀ ਰਸਤੇ ਹੁੰਦੇ ਤੇ।
ਹਾਂ ਡੰਡੀ, ਹਾਂ
ਕਹਿੰਦੀ ਆਹ ਸਾਰੇ ਝੂੰਡ ਹੁੰਦੇ ਤੇ ਰੋਪੜ ਦੀਆਂ ਸੜਕ ਸਾਰੇ ਝੂੰਡ, ਕਹਿੰਦੀ ਦਿਨ ਮੇ ਲੁੱਟ ਲੈਂਦੇ ਤੇ।
ਹਾਂ
ਹਾਂ, ਗੱਡਿਆਂ ਪਰ ਗੁੱਡਿਆਂ ਪਰ ਛੱਡ ਕੇ ਛੱਡ ਕੇ ਆਇਆ ਕਰਦੇ ਤੇ। ਕਹਿੰਦੀ ਗੱਡੇ ਗੱਡੇ ਹੁੰਦੇ ਤੇ ਜਿਹੜਾ ਉਹਨਾਂ ਪਰ ਛੱਡ ਕੇ ਜਾਇਆ ਕਰਦੇ।
ਹੂੰ ਝੁੰਡਾ ਜਿਵੇਂ ਗੱਡੇ ਰਸਤੇ ਹੁੰਦੇ ਤੇ
ਹਾਂ ਹਾਂ, ਉਹ ਰਸਤਾ ਤਾਂ ਜਾਂਦਾ ਹੀ ਤਾਂ ਰੋਪੜ ਸ਼ਹਿਰ ਨੂੰ ਜਿਹੜਾ ਮਾੜਾ ਮੋਟਾ, ਪਹਿਲਾਂ ਸ਼ਹਿਰ ਵੀ ਕਿਹੜਾ ਤਾਂ ਉੱਚਾ ਉੱਚਾ ਹੁੰਦਾ ਪੱਕੇ, ਹਾਂ ਉਹ ਸਿੱਧਾ ਰਸਤਾ ਹੈਗਾ ਤਾਂ ਕੱਚਾ।
ਡੰਡੀਆਂ, ਸਮਝ ਗਿਆ ਮੈਂ। ਆਹ ਮਤਲਬ ਪੱਕੇ ਰਸਤੇ ਨਹੀਂ ਤੇ ਆਹ ਮਤਲਬ ਉਜਾੜ ਬਈਆ ਬਣ ਗਿਆ ਸਾਡੇ ਆਪਾਂ ਵੀ, ਜਿਹੜਾ ਆਪਣਾ ਪਿੰਡ ਹੋ ਗਿਆ, ਨਾਲ ਆਹ ਪਿੰਡ ਹੋ ਗਿਆ, ਐਦਾਂ ਟਾਈਮ ਟਾਈਮ ਪਿੰਡ ਤੇ।
ਹਾਂ, ਯਾਰ ਭਈਆ ਮਾਨ ਝੂੰਡ ਬਾ। ਹਾਂ,
ਸਮਝ ਗਿਆ ਮੈਂ, ਜਿੱਕਣਾ ਉਹ ਪੁਰਾਣੇ ਕਬੀਲੇ ਰਹਿੰਦੇ, ਕਬੀਲਿਆਂ ਵਾਂਗੂ।
ਐ ਹੁਣ ਹੁਣ ਇਹ ਬਸ ਹੁਣ ਮੈਂ ਤੈਨੂੰ ਦੱਸਦਾ, ਜਾਂ ਸਾਡੀ ਸੋਚੀ ਦੀ ਆਪਣੀ ਮਾੜੀ ਮਾੜੀ ਬੀਬੀ ਨੇ ਜਾਇਆ ਕਰਦੇ ਸੀ ਨਾਨਕਿਆਂ ਨੂੰ ਰੋਪੜ ਤੇ ਬੱਸ ਟ੍ਰੇਨ ਚੜ੍ਹਨੀ, ਚਟੌਲੀ ਉਤਰ ਜਾਣਾ ਜਾ ਕੇ।
ਹੂੰ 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 ਹੂੰ
ਉਹ ਚਟੌਲੀ ਸਟੇਸ਼ਨ ਹੁੰਦਾ ਤਾਂ, ਹੁਣ ਤਾਂ ਫੂਕ ਫਾਕ ਤਾਂ ਪਤਾ ਨਹੀਂ ਸਟੇਸ਼ਨ ਹੈ ਨਹੀਂ ਹੁਣ।
ਚਟੌਲੀ, ਹਾਂ
ਹੁਣ ਕਰਾਲੀ ਤੇ ਮੀਆਂ ਪਰੇ ਖੜਦੀ ਗੱਡੀ।
ਅੱਛਾ, ਮੀਆਂਪੁਰ, ਹਾਂ
ਚਟੌਲੀ ਵਾਲਾ ਖਤਮ ਹੋ ਗਿਆ ਸਟੇਸ਼ਨ। ਉਹ ਹੈਗੀਆਂ ਪੁਰਾਣੀਆਂ ਬਿਲਡਿੰਗਾਂ ਜਿਹੀਆਂ ਹੈਗੀਆਂ ਉਹਦੀਆਂ ਸਟੇਸ਼ਨ ਦੀਆਂ।
ਹੂੰ
ਜਾਂ ਚਟੌਲੀ ਉਤਰ ਕੇ ਚਟੌਲੀ ਤੇ ਇੰਨੀ ਦੂਰ ਤੇ ਨਾਨਕੇ ਸਾਡੇ ਜਿੰਨੇ ਕਾ ਹਾਏ ਕਰਾ ਭਾਅ ਵਾਲਾ ਆਪਾਂ ਤੇ ਫਿਰ ਲੈ ਲੈਣ ਤੁਰਿਆ ਆਉਣਾ ਆਪਣਾ।
ਅੱਛਾ,
ਜਾਂ ਦੂਜਾ ਹੁੰਦੇ ਤੇ ਬੱਗ ਛਿੱਕ ਵਾਲੀ, ਬੱਗ ਛਿੱਕ ਵਾਲੀ, ਕੋਲੇ ਵਾਲੀ,
ਸੀਟੀਆਂ ਮਾਰ ਕਰ ਦਿੰਦੀਆਂ, ਛੱਕਾਂ ਜਿਹੀਆਂ ਮਾਰ ਦਿੰਦੀਆਂ।
ਕੋਲੇ ਵਾਲੀ ਛਿੱਕਾ ਜਵਾ ਕੇ ਸਾਰੇ ਪਾਸੇ ਨੂੰ ਭਾਵ ਕੱਢਦੀ ਸੀ, ਉਹ ਹੁੰਦੀ ਸੀ ਜਦ।
ਹੁਣ ਤਾਂ ਟੈਕਨੋਲੋਜੀ ਬਹੁਤ ਆ, ਹੁਣ ਤਾਂ ਯਾਰ ਰੋਪੜ ਜਾਣਾ ਵੀ ਬਸ ਦੋ ਮਿੰਟ ਦਾ ਕੰਮ ਹੈ।
ਹੁਣ ਤਾਂ ਬਾਈ ਹੁਣ ਹਾਰਨ ਹਾਰਨ ਮਾਰਦੀ ਪਤਾ ਲੱਗਦਾ ਵੀ ਆ ਗਈ।
ਹੈਂ,
ਹੋਰ
ਰੋਪੜ ਜਾਣਾ ਚੱਕ ਮੋਟਰਸਾਈਕਲ ਦਸ ਮਿੰਟ ਚ ਰੋਪੜ, ਦਸ ਵੀਹ ਮਿੰਟ ਚ ਘਰਾਂ।
ਲਾਹੌਰ
ਅੱਗੇ ਤਾਂ ਦਿਹਾੜੀ ਵਾਲਾ ਕੰਮ ਹੁੰਦਾ ਵੀ ਦਿਹਾੜੀ ਲਗਾ ਦਿੰਦੀ ਜਾਣ ਰੋਪੜ 'ਚ। ਅੱਗੇ ਰੋਪੜ ਰੋਪੜ ਥੋੜੀ ਤਾਂ, ਰੋਪੜ ਸ਼ਹਿਰ ਤਾਂ ਵੀ ਸ਼ਹਿਰ ਜਾਣਾ ਭਾਈ।
ਤੇ ਸਾਰੇ ਹੌਲੀ ਹੌਲੀ ਤਰੱਕੀ ਕਰੀ ਹੈ। ਹੈ ਹੁਣ ਕਿੱਥੇ ਹੁੰਦਾ ਤਾ?
ਅੱਗੇ ਤਾਂ ਪੁਲ ਪਾਲ ਵੀ ਨਹੀਂ ਹੁੰਦਾ ਤਾਂ।
ਰੇੜੇ ਹੁੰਦੇ ਤੇ ਘਮਾਰਾਂ ਵਾਲੇ,
ਹਾਂ, ਪੁਲ ਤਾਂ ਬਹੁਤ ਲੇਟ ਲੱਗਿਆ ਮੈਂ ਕਹਿੰਦਾ।
ਰੇੜੇ ਹੁੰਦੇ ਤੇ ਘਮਾਰਾਂ ਵਾਲੇ, ਅਠਿਆਨੀ ਦਿੰਦੇ ਤੇ ਰੋਪੜ ਲਈ ਜਾਂਦੇ ਸੀ ਉਹ।
ਹਾਂ,
ਰੁਪਈਆ ਬੰਦਾ ਜਾਂ ਆਉਣ ਜਾਣ ਕਰ ਦਿੰਦਾ ਰੇੜੇ ਪਰ।
ਪੁਲ ਦਾ ਮੈਂ ਵੀ ਕਿਸੇ ਹੋਣੇ
ਫਿਰ ਰੁਪਈਆ ਹੋ ਗਿਆ, ਫਿਰ ਪੰਜ ਰੁਪਈਏ ਹੋ ਗਏ।
ਨਾ ਤੇਰੀ ਸੋਝੀਆਂ ਪੁਲ ਹੈਗਾ ਤਾਂ
ਨਾ ਮੇਰੀ ਸੋਚੀ, ਮੈਂ ਕਿਹਾ ਪੁਲ ਤਾਂ ਹੋਣ ਲੱਗੇ ਯਾਰ ਜੇ।
ਆਉ ਤਾਂ ਪੁਲ ਹੋਣ ਲੱਗਿਆ ਜਦ ਤਾਂ ਇਦਾਂ ਹੀ ਪਾਣੀ ਆਇਆ ਵਾ ਵਿੱਚ ਨੂੰ ਕੰਮ ਚੱਲਦਾ ਤਾ।
ਹੋਰ ਉਹ ਯਾਰ ਯਾਰ ਬਾਈ ਪਾਣੀ ਵੀ ਬਹੁਤ ਹੁਣ ਤੇ ਨਦੀਆਂ ਬਹੁਤ ਪਾਣੀ ਆਉਂਦਾ
ਹਾਂ, ਇੱਦਾਂ ਕਿ ਜੇ ਵਿਆਹ ਬੂਹ ਟਾਈਮ ਹੋਏ ਉਹਦੇ ਪਾਣੀ ਆਏ ਫਿਰ,
ਹੈ। ਜੇ ਵਿਆਹ ਨਾ ਤਾਂ ਵਿਆਹ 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 ਨੂੰ ਹੈ ਜੇ ਜਾਨ ਆਉਣੀ ਆ ਵੀ ਆਉਂਦੇ ਨੂੰ ਨਦੀ ਆ ਗਈ, ਫਿਰ ਰਿਸ਼ਤੇਦਾਰੀ ਵੀ ਲੈ ਜਾਂਦੇ ਤੇ ਭਾਈ ਹੋਰ ਕਿਆ।
ਜੇ ਮੰਨ ਲਾ ਵਿਆਹ ਜੰਜ ਆਉਣੀ ਹੈ ਮੰਨ ਲਾ, ਜੇ ਜੰਜ ਆਉਣੀ ਮੰਨ ਲਾ।
ਠੀਕ ਆ ਗੱਲ, ਉਹ ਪਾਰ ਕਰਦੇ ਤਾਂ ਰਹੇ ਹੈਂ।
ਬਾਪੂ ਦੱਸਦਾ ਹੁੰਦਾ, ਕਹਿੰਦਾ ਵੀ ਕੇਸ ਕੂਸ ਹੁੰਦੇ ਅੰਬਾਲੇ ਤਰੀਕਾਂ ਪਏ ਕਰ ਦਿੰਦੀਆਂ।
ਅੰਬਾਲੇ ਬੁੜੇ ਤੁਰ ਕੇ ਜਾਂਦੇ ਤੇ।
ਆਪ ਕਹਿੰਦਾ ਅਸੀਂ ਪੈਦਲ ਕਹਿੰਦਾ ਆਪਣਾ ਪਿੱਠ ਪਰ ਰੱਖਣਾ ਸਮਾਨ ਖਾਣੇ ਪੀਣੇ ਵਾਲਾ, ਚੱਲ ਕਹਿੰਦਾ ਚਾਦਰਾ ਲਾ ਕੇ, ਚਾਦਰ ਕਹਿੰਦਾ ਚਾਦਰ ਖੋਲ ਕੇ ਉੱਪਰ।
ਹਾਂ ਹਾਂ, ਉਹਨਾਂ ਉਹਨਾਂ ਨੇ ਚੋ ਚਾਦਰਾ ਖੋਲ ਕੇ ਕਦੇ ਜੁੱਤੀ ਪਾਣੀ ਜੇ ਪੈਰ ਗਰਮ ਹੋ ਗਏ ਵੀ ਖੋਲ ਲੈਣੀ, ਉਹਦੇ ਹੇਠਾਂ ਹੁੰਦਾ ਡੰਡੇ ਦਾ ਝੋਲਾ ਬੰਨਿਆ ਪਾ, ਉਰੇ ਡੰਡਾ ਹੁੰਦਾ ਤਾਂ ਮੋਢੇ ਪਰ, ਉਹਦਾ ਪਿੱਠ ਪਿੱਠ ਪਿੱਛੇ ਪਛਾਣੀ ਜੁੱਤੀ ਧੌੜੀ ਦੀ ਹੁੰਦੀ ਜੁੱਤੀ ਪਿੱਛੇ, ਫਿਰ ਤੁਰ ਪੈਣਾ ਜਾਂ ਫੇਰ ਪੈਰ ਵੀ ਹੁਣ ਪਾਲ ਪੈਰ ਠੰਡੇ ਹੋ ਗਏ ਫੇਰ ਪਾ ਲੈਣੀ ਜੁੱਤੀ।
ਹਾਂ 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 ਡੰਡਾ। ਹਾਂ, ਔਰ ਅੰਬਾਲਾ ਕਿਤੇ ਉਰੀ ਆ ਚ ਯਾਰ।
ਦੇਖ ਲੈ
ਹੋ ਯਾਰ, ਚੰਡੀਗੜ੍ਹ ਹੋ ਗਿਆ, ਮੈਂ ਕਹਿੰਦਾ ਸੌ ਹੋਣਾ ਅੰਬਾਲਾ ਤਾਂ, ਸੌ ਡੇਢ ਸੌ।
ਯਾਰ, ਮੈਂ ਸੁਣਿਆ ਕਹਿੰਦੇ ਮਾਸਟਰ ਵੀ ਪੜਾਉਣ ਪੜਾਉਣ ਜਾਂਦੇ ਰਹੇ ਜਿਹੜੀ ਵੀ ਥਾਈ। ਹੁਣ ਤੂੰ ਹਿਸਾਬ ਲਾ ਵੀ ਕਿਹੜੇ ਟਾਈਮ ਤੁਰਦੇ ਹੋਣੇ, ਕਦ ਪੜਾ ਕੇ ਮੁੜਦੇ ਹੋਣੇ ਆ।
ਨਹੀਂ ਨਹੀਂ ਫਿਰ ਜੇ ਮੰਨ ਲਾ ਜੇ ਤਰੀਕ ਨੂੰ ਵੀ ਜਾਂਦੇ ਹੋਣੇ, ਫਿਰ ਹਫ਼ਤਾ ਲੱਗਦਾ ਹੋਣਾ ਜਾਣ ਨੂੰ ਵੀ।
ਐ ਨਹੀਂ ਬਾਟ ਪੜਦੇ ਤੇ ਹਫਤੇ ਦਾ ਕਿੱਥੇ ਇੰਨਾ ਕੰਮ।
ਹਫ਼ਤੇ ਦਾ ਬਾਸ ਮੋਟੋ ਹਫ਼ਤਾ ਲੱਗੂਗਾ ਯਾਰ ਕਿ ਨਹੀਂ?
ਨਹੀਂ, ਦੂਏ ਦਿਨ ਤਾਂ ਮੁੜਦੇ ਹੋ, ਪਰ ਦੂਏ ਰਾਤ ਕਿੱਥੇ ਰਹਿ ਹੋਣੇ?
ਯਾਰ ਹੁਣ ਕਹ ਦਿਨ ਦਿਨ ਮੈਂ ਬਾਰਾਂ ਘੰਟੇ ਵੀ ਬੰਦਾ ਤੋਂ ਤੋਂ ਤੁਰਦਾ।
ਉਹ ਬੁੜੇ ਤੁਰ ਕੇ ਆਏ ਜਦੋਂ ਮੁੰਡੇ ਆਉਂਦੇ ਹੋਣੇ ਭਾਈ, ਉਹ ਮੁੰਡੇ ਆਉਂਦੇ ਹੋਣੇ ਹਟ ਜਾਂਦੇ।
ਪਤਾ ਨਹੀਂ ਬਾਈ, ਫਿਰ ਫਿਰ ਤਾਂ ਫਿਰ ਉਰੇ ਮੋਟਰਸਾਈਕਲ ਗਿਆ ਬੰਦਾ ਨਹੀਂ ਮੁੜਦਾ ਇੱਕ ਦਿਨ ਚ ਹੈ। ਅੰਬਾਲੇ ਦਾ ਅੰਬਾਲੇ ਦਾ ਨੇੜੇ ਯਾਰ ਅੰਬਾਲਾ, ਸੌ ਡੇਢ ਸੌ ਕਿਲੋਮੀਟਰ ਦੇ ਗੇੜ ਚ ਹੋਣਾ ਆਪਣਾ ਦੇ।
ਉਹੀ ਗੱਲ ਹੈ। ਹੈਗਾ ਹੈ ਅੰਬਾਲਾ, ਅੰਬਾਲਾ ਜ਼ਿਲ੍ਹਾ ਹੁੰਦਾ ਤਾ ਪਹਿਲਾਂ।
ਫਿਰ ਉਹੀ ਤਾਂ ਦੱਸਦਾ ਮੈਂ, ਉਰੇ ਤੂੰ ਮੈਂ ਤਾਂ ਮੋਟਰਸਾਈਕਲ ਵੀ ਗਿਆ ਤਾਂ ਵੀ ਤੈਨੂੰ ਰਾਤ ਹੁੰਦੀ ਆਉਣ ਨੂੰ, ਜੇ ਮੰਨ ਲਾ ਤਰੀਕ ਪਰ ਵੀ ਗਿਆ ਤੂੰ।
ਹਾਂ ਹਾਂ ਹੋਰ ਹੂੰ।
ਹੋ ਜਾਂ ਬੰਦਾ ਪੈਦਲ ਜਾਂਦਾ ਕਿਤੇ ਇੱਕ ਦਿਨ ਚ ਪਹੁੰਚਦਾ ਹੋਊਗਾ ਯਾਰ ਉਹ।
ਜੇ ਹੁਣ ਤੂੰ ਸਵੇਰੇ ਸਾਝਰੇ ਤੁਰੂੰਗਾ ਤਿੰਨ ਦੋ ਢਾਈ ਵਜੇ ਤਾਂ ਤੂੰ ਨੌ ਦਸ ਵਜੇ ਸਿਰੇ ਲੱਗਦਾ ਹੋਊਗਾ।
ਹਾਂ
ਮੈਨੂੰ ਤਾਂ ਮੈਂ ਨਹੀਂ ਨੌ ਦਸ ਵਜੇ ਸਿਰੇ ਲੱਗ ਜਾਊਗਾ ਹੈ।
ਪਤਾ ਮੈਂ ਆਦਾ ਕਿ ਮੰਨ ਲਾ ਗ- ਗ- ਗੱਡੀ ਪਰ ਵੀ ਗਿਆ ਤਾਂ ਵੀ ਦੋ ਢਾਈ ਘੰਟੇ ਦਾ, ਤਿੰਨ ਘੰਟੇ ਦਾ ਸਫ਼ਰ ਹੈ।
ਹਾਂ ਹੂੰ
ਪੈਦਲ ਵਾਲਾ ਤਾਂ ਕਿੱਸਾ ਹੀ ਨਹੀਂ ਹੈਗਾ। ਨਾਲੇ ਜਦ ਤਾਂ ਸੜਕ ਵੀ ਨਹੀਂ ਹੈਗੀ, ਜਦ ਤਾਂ ਡੰਡੀ ਡੰਡੀ ਜਾਣ ਵਾਲਾ ਬੰਦਾ ਤਾਂ।
ਉਹੀ ਹੈ। ਲੈ ਯਾਦ ਕਿਹੜੇ ਸੜਕ ਕਰਦੀ ਹੈ। ਆਹ ਆਪਣਾ ਰੋਡ ਵੀ ਚੌੜਾ ਚੌੜਾ ਹੈ, ਜਿਹੜਾ ਚੰਡੀਗੜ੍ਹ ਨੂੰ ਰੋਡ ਜਾਂਦਾ ਰੋਪੜ ਤੇ, ਇਹ ਸਿੰਗਲ ਜਿਹਾ ਹੁੰਦਾ ਜਿਹੜਾ ਆਪਣੀ ਕਮਾ ਭਾਲ ਵਾਲੀ ਸੜਕ ਹੈ।
ਹਾਂ ਹੂੰ ਹੂੰ ਸਿੰਗਲ ਜਾ ਉਹ ਆਲੇ ਆਲੇ ਦੁਆਲੇ ਦਰਖਤ ਦਰਖਤ ਹੁੰਦੇ ਇਹਦੇ।
ਭਾਲ ਵਾਲੀ ਸੜਕ ਲਾ ਲਾ, ਆਪਣੀ ਮੋਟਰ ਵਾਲੀ ਇੰਨੀ ਕੁ ਚੌੜੀ ਹੁੰਦੀ ਸੀ।
ਹਾਂ ਹਾਂ ਆਹ ਆਹੋ,
ਬੱਸ ਕਦੇ ਆ ਗਈ ਮਿਲ ਗਈ, ਕੋਈ ਨਹੀਂ ਮਿਲਦੀ। ਹੁਣ ਤਾਂ ਸਾਲਾ ਸਾਹ ਹੀ ਨਹੀਂ ਆਉਂਦਾ ਹੈਗਾ।
ਟਾਮਾ ਟਾਮਾ ਜਿਹਾ ਹੁੰਦਾ ਦਾ,
ਹਾਂ, ਹੁਣ ਤਾਂ ਸਾਹ ਹੀ ਨਹੀਂ ਆਉਂਦਾ, ਲਾਈਨਾਂ ਹੀ ਆਉਂਦੀਆਂ। ਹਾਂ ਫੇਰ ਸੜਕ ਤਾਂ ਪਾਰ ਕਰਨੀ ਔਖੀ ਆਪਣੇ ਵਾਲੀ ਹੋਈ ਪਈ ਆ।
ਉਹੀ ਨਹੀਂ ਪਰ ਹੁੰਦੀ।
ਇਹ ਨਹੀਂ ਹੁੰਦੀ ਹੈਗੀ।
ਉਹਦੇ ਤਾਂ ਆਹ ਪ- ਪਿੰਡਾਂ ਵਾਲੀਆਂ ਔਖਾ ਵਾ ਕੰਮ ਕਰਨਾ ਚਰਸਤਾ ਹੀ।
ਆਹ ਹਾਂ,
ਹੁਣ ਆਹ ਟਰਾਲੀ ਦਾ ਰੋਡ ਹੋ ਗਿਆ ਜਾਣਾ ਮੈਂ
ਹੁਣ ਮੇਰੀ ਟਰੈਲੀ ਇਹ ਮੰਨ ਕੇ ਜਾਂਦੀ ਮੈਂ ਇੱਕ ਵਾਰ ਦਿਨ ਲੋਡ ਕਰ ਦੇਣੀ, ਇੱਕ ਸਵਾ ਇੱਕ ਨੂੰ ਬਹੁਤੇ ਬਾਅਦ ਤਾਰ ਕੇ ਆਉਣੀ ਫਿਰ ਉੱਥੇ। ਐਨੇ ਨੂੰ ਮੈਂ ਰੂਆ ਭਜੰਗੀ ਸਕੂਲ ਤੇ ਲਿਆਉਣਾ ਜਾ ਕੇ।
ਹੁਣ ਤਾਂ ਸਕੂਲ ਤੇ ਲਿਆ ਕੇ ਫਿਰ ਟਰੈਕਟਰ ਲੈ ਕੇ ਜਾਣਾ।
ਹਾਂ,
ਲੰਬਾ ਕੰਮ ਲਾਉਂਦਾ ਹੈ,
ਲੰਬਾ ਕੰਮ ਨਹੀਂ, ਕਿੰਨਾ ਕੁ ਟਾਈਮ ਲੱਗਣਾ?
ਸ਼ਾਮ ਤੱਕ ਚੱਲਣਾ ਕੰਮ ਤਾਂ।
ਕੰਮ ਸ਼ਾਮ ਥਾਈ ਓ ਹੈ, ਹਨੇਰੇ ਹੁੰਦੇ ਥਾਈ ਰੱਖ ਕੰਮ ਸ਼ਾਮ ਥਾਈ ਓ ਇਹ। ਹੁਣ ਐਂ ਤਾਂ ਹੈ ਨਹੀਂ ਵੀ ਹੁਣ ਖੜ ਜਾਣਾ ਘੜੀ ਨੂੰ, ਜੇ ਰਹਿ ਗਈਆਂ ਕੱਲ ਨੂੰ ਵੀ ਚੱਲੂ। ਇਹਦਾ ਕਹਿੰਦਾ ਪਾ ਦੇਣੀ ਆ, ਮੈਨੂੰ ਨਹੀਂ ਦਿਖਦੀ ਪਾ ਦੂੰਗੀ
ਨਹੀਂ ਐ ਨਹੀਂ ਫਿਰ ਟਰਾਲੀ ਉਹਨਾਂ ਦਾ ਆ- ਆਹੀ ਆਹੀ ਪੈਣਾ ਉਹਦੇ।
ਹੈ। ਰਹਿ ਜਾਣੀ ਇੱਕ ਦੋ। ਨਾ ਨਾ ਆ ਤਾਂ ਗਿਆ, ਇਹਨੂੰ ਕਿਹਾ ਇਹ ਤਾਂ ਤਿੰਨ ਵੱਧ ਨੂੰ ਪਾਣੇ ਇਹਨਾਂ ਨੇ।
ਕਿੰਨੀਆਂ ਟਰਾਲੀਆਂ ਇਹ? ਕਿੰਨੀਆਂ ਟਰਾਲੀਆਂ ਰਹਿ ਗਈਆਂ?
ਆਹ ਇੱਥੇ ਇੱਕ ਟਰੈਲੀ ਭਰਨੀ, ਇੱਕ ਦੇ ਬਾਅਦ ਹੋਰ ਹੈ।
ਮੈਂ ਦੋਏ ਹਾਂ ਹੈ ਤਾਂ ਉਹ ਖਾ ਲੱਗਿਆ ਪਿਆ।
ਹਾਂ, ਉਈਓ ਲੱਗਦਾ ਖਾਸਾ।
ਮੈਂ ਕਿਹਾ ਤਿੰਨ ਟਰਾਲੀ ਚਾਰ ਹੋ ਗਈਆਂ ਤਾਂ।
ਨਹੀਂ ਨਹੀਂ, ਇੰਨੀ ਨਹੀਂ ਹੈਗੀ।
ਦੋ ਤਾਂ ਫਿਰ ਤਾਂ ਪਾਣੀਆਂ ਮੈਂ ਦੋ ਘੰਟੇ ਲਾ ਲਾ, ਤਿੰਨ ਘੰਟੇ, ਬਾਰਾਂ ਵਜੇ ਤਿੰਨ ਵਜੇ ਤੱਕ। ਹਾਂ ਠੀਕ ਆ।
ਹਾਂ, ਤਿੰਨ ਬਸਾਂ ਆ ਹੋ ਗਈਆਂ, ਉੱਥੇ ਵੀ ਤਿੰਨ ਚਾਰ ਹੋਣਗੀਆਂ
ਉੱਥੇ ਕਿੰਨੀ ਟਰਾਲੀ ਤੇਰੀਆਂ? ਉੱਥੇ ਉਹ ਨਹੀਂ ਪੈਂਦੀ, ਚਾਰ ਨਹੀਂ ਪੈਂਦੀ ਹੈਗੀਆਂ। ਦੋ ਉੱਥੇ ਦੋ ਕੁ ਤਾਂ ਪਾ ਦੂੰਗੇ ਜ਼ੋਰ ਲਾ ਕੇ।
ਤੇ ਰਹਿ ਜੂ। ਇਹ ਤਾਂ ਇਹ ਤਾਂ ਕਹਿੰਦੇ ਅਸੀਂ ਪਾਉਣਾ ਇਹ ਚੰਦ ਰਾਣੀ ਰਾਤ।
ਫਿਰ ਰਾਤ ਨੂੰ ਸਹੀ ਚੰਨ ਚਾਣਨੀ ਉੱਥੇ ਕਿ ਚੰਦ ਚਾਣੀ ਰਾਤ
ਹੂੰ ਪਾ ਲਿਓ ਥੋੜੀ ਥੋੜੀ ਮਰਜ਼ੀ। ਚੰਦ ਚਾਨਣੀ ਰਾਤ ਰੱਚ ਮੇਰੇ ਗੜਬੜਿਆ ਕੰਮ ਗੜਬੜਿਆ ਸਾਰੀ ਰਾਤ ਚੱਲੂਗਾ ਜੀ।
ਗਾਬੜਾ ਨਾਲ ਗਾਬੜਾ ਸਾਰੀ ਰਾਤ ਚੱਲੂ ਫਿਰ। ਤੇਲ ਪਾਈ ਜਾਈਂ ਗਾਬੜੇ 'ਚ, ਤੇਲ ਲਿਆ ਦੀ ਇਹਨੂੰ ਲਾਲ, ਉਹ ਤੇਲ ਲਾਲ ਲਿਆ ਦੀ ਤੇਲ ਨੂੰ, ਲਾਲ ਤੇਲ ਪਾ ਦੀ ਇਹਨਾਂ 'ਚ।
ਆ ਇਹਨਾਂ ਨੇ ਮੰਗਣਾ ਤੇਲ ਫਿਰ। ਠੀਕ ਆ, ਰਾਤ ਬੋਲਾ ਲੜ ਪੈਣ ਲੱਗ ਪਏ ਇਹਨਾਂ ਨਾਲ।
ਕੀ ਨਾਲ ਕਿਆ ਕਹਿੰਦਾ?
ਮੈਂ ਪੰਮਾ ਬੋਲੇ ਦਾ ਫੈਸਲਾ ਕਰਾ ਕੇ ਰਾਤ ਇਹਨਾਂ ਨੂੰ ਕਹਿੰਦਾ ਚੌਲ
ਕਿਆ ਕਿਆ ਉਹਨੂੰ ਉਹਨੂੰ ਕਿਹੜਾ ਸੁਣਿਆ ਹੋਣਾ, ਉਹ ਤਾਂ ਬੋਲੀ ਗਿਆ ਹੋਣਾ ਬਸ।
ਨਾ, ਉਹ ਏਦਾਂ ਹੀ ਆ ਬਸ ਉਹਦਾ ਉਹਦਾ ਜਿਹਾ ਆਪਣੀ।
ਹੈਂ? ਜਿਹੜੀ ਗੱਲ ਦਿਮਾਗ 'ਚ ਆਈ ਉਹਦੇ, ਉਹਨੂੰ ਕਿਹੜਾ ਸੁਣਨਾ, ਬਾਤ ਤੂੰ ਹੀ ਗਲਤ ਆ।
ਕਹਿੰਦਾ ਮੈਂ ਤਾਂ ਕਹਿ ਕੇ ਆਇਆ, ਕਹਿੰਦਾ ਸਾਨੂੰ ਕਹਿ ਕੇ ਨਹੀਂ ਆਇਆ ਚੌਲ ਬਣਾਉਣੇ ਨੂੰ।
ਅੱਛਾ
ਇਹ ਕਹਿੰਦੇ ਸਾਨੂੰ ਜੇ ਤਾਂ ਨਹੀਂ ਬਣਾਉਂਦੇ ਫਿਰ ਤਾਂ ਲੜਦਾ।
ਹਾਂ
ਕਹਿੰਦਾ ਹੁਣ ਸਾਨੂੰ ਚੌਲ ਧਰੇ ਵੇ ਅਸੀਂ, ਅਸੀਂ ਉਰੇ, ਕਹਿੰਦਾ ਸਾਨੂੰ ਕਹਿੰਦੇ ਚੌਲ ਬਣਾ ਲਿਓ ਮੇਰੇ।
ਹੂੰ
ਕਹਿੰਦਾ ਸਾਲਾ ਜਾ ਕੇ ਉੱਧਰ ਜਾ ਕੇ ਮੱਛੀ ਖਾਣ ਲੱਗਾ। ਮੈਂ ਮੱਛੀ ਖਾਣੀ ਵੀ ਨਾ, ਫਿਰ ਗੰਗੇ ਵਿੱਚ ਚਲੇ ਗਿਆ। ਮੈਂ ਮੱਛੀ ਖਾਊਗਾ, ਮੈਂ ਤੁਹਾਡੇ ਕੋਲ ਆਲੂ ਚੌਲ ਖਾਊ ਉਹ ਹੈ ਕਿ ਨਹੀਂ? ਆਇਆ ਇਹ ਆ ਬੋਲਾ ਬਹੁਤ ਔਖਾ ਕਾਬੂ ਕਰਨਾ ਉਹ ਵੀ, ਨਾ ਸੁਣਦਾ ਨਾ ਸੁਣਾ ਦੇ ਉਹਨੂੰ। ਇੱਧਰ ਆ।
ਮੀਂਹ ਆ ਚ ਅੱਗ ਤਾਂ ਪੈਂਦੀ ਤੇ ਮੈਂ ਯਾਰ ਇੱਕਦਮ ਦਾ ਮੀਂਹ ਪੈਣਾ। ਮੈਂ ਕੱਲ ਦੇਖਿਆ, ਕੱਲ ਤਾਂ ਮੈਂ ਉੱਪਰ ਹੈ ਚੌਵੀ, ਅੱਜ ਬਾਈ ਆ, ਕੱਲ ਨੂੰ ਤੇਈ, ਪਰਸੋਂ ਚੌਵੀ, ਜਿੱਦਣ ਵਿਆਹ ਹੈ ਉਦੋਂ ਛੱਬੀ ਡਿਗਰੀ ਹੈ, ਅੱਗ ਪੈਣੀ ਹੈ।
ਅੱਛਾ ਫੇਰ ਫਿਰ ਸਾਲੇ ਬੱਦਲ ਬਾਈ ਪਸ਼ੂ ਬਾਈ ਕੱਢਦੇ ਵੀ
ਬੱਦਲ ਬਾਈ, ਬੱਦਲ ਬਾਈ ਕਿਹਾ ਹੋਇਆ ਉਰੇ।
ਵੀ ਬੱਦਲ ਬਾਈ ਦਾ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ।
ਹਾਂ ਬੱਦਲ ਬਾਈ ਦੱਸਿਆ ਵਾ। ਹਾਂ ਬੱਦਲ ਬਾਈ ਜ਼ਿਆਦਾ ਨਹੀਂ, ਟਾਈਮ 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 ਹੀ ਹੈ ਹੁਣ। ਉਹ ਆਪੇ ਦੇਖ ਲੈ ਉੱਪਰ ਤੂੰ ਹਾਲ ਆ ਸਾਫ਼ ਪਿਆ।
ਆਹੋ ਆਹ ਟਾਈਮ ਟਾਈਮ ਹੀ ਮੈਂ
ਬੱਦਲ ਬਾਈ ਕਿੱਥੇ ਆ? ਉਹ ਬੱਦਲ ਬਾਈ ਆ।
ਹੂੰ ਹਵਾ ਵਾਸਤੇ ਜਾਂਦਾ
ਨਾਲੇ ਆਪਣੇ ਤਾਂ ਆਹ ਬੱਦਲ ਆਪਣੇ ਕਦੇ ਨਹੀਂ ਪੈਂਦਾ, ਆਪਣੇ ਬੱਦਲ ਪੈਂਦਾ ਇੱਧਰ ਵਾਲਾ, ਇੱਥੇ ਵਾਲਾ।
ਇੱਥੇ ਤੇ ਜਾਂਦਾ ਸਾਡੇ ਕੋਲ, ਇੱਧਰ ਆ ਜਾਣਾ ਫੇਰ ਪੈਂਦਾ, ਨਹੀਂ ਨਹੀਂ ਪੈਂਦਾ।
ਹਾਂ ਇੱਥੇ ਵਾਲਾ ਆਪਣੇ ਮੀਂਹ ਪੈਣਾ। ਇੱਥੇ ਚੜ ਗਿਆ ਹਮਲਾ। ਆਹ ਕਿਹੜੀ ਸਾਈਡ ਆ ਇਹ?
ਆ ਪੱਛੋਂ ਪਛਵਾ ਫੇਰ ਪੈਣਾ, ਨਹੀਂ ਦੱਖਣ ਤੇ ਆਈ ਜਾਵੇ, ਇੱਧਰ ਦੇ ਜਿੱਧਰ ਮਰਜ਼ੀ ਆਈ ਜਾਵੇ, ਸਾਰੇ ਨਹੀਂ ਪੈਣਾ ਇਹ ਹੈ।
ਪੱਛੋਂ, ਪੱਛੋਂ ਤੇ ਚੜ ਗਿਆ ਆਪਣਾ ਹਮਲਾ, ਮੀਂਹ ਮੀਂਹ ਪੈਂਦਾ ਆਪਣੇ। ਹਾਂ ਇੱਧਰ ਆਹ ਜਿੱਥੇ ਮਰਜ਼ੀ ਆ ਜਾਵੇ, ਕੋਈ ਨਹੀਂ ਪੈਂਦਾ ਹੈਗਾ ਬਾਈ ਇਹ। ਹੂੰ ਪਾਤਾ ਪਾਣੀ ਤਾਂ
ਪਾਣੀ ਮੈਂ ਪਿਲਾਤਾ, ਮੋਟਰ ਕਰ ਦਵਾਂ ਬੰਦ ਇਹਨੂੰ।
ਰੋਟੀ ਪਾਣੀ ਛਕ ਲਾ, ਫਿਰ ਮਿਲਦੇ ਆ ਖੇਤ 'ਚ।
ਰੋਟੀ ਪਾਣੀ ਤਾਂ ਛਕ ਲਿਆ ਮੈਂ, ਇਹਨਾਂ ਨੂੰ ਛਕਾਤਾ।
ਅੱਛਾ
ਮੈਂ ਹੁਣ ਉਹਨੂੰ ਲਿਆ ਮੈਂ ਭਜੰਗੂ ਨੂੰ ਛੋਟੇ ਨੂੰ।
ਉਹਨੂੰ ਲੈ ਕੇ ਫੇਰ ਇੱਕ ਵਜੇ ਕਿੰਨਾ ਟਾਈਮ ਲਾਉਂਗਾ?
ਹਾਂ ਕਿੱਥੇ ਉੱਥੇ ਤੇ ਇੱਕ ਵਜੇ ਲਿਆਉਣਾ ਮੈਂ ਜਾ ਕੇ ਉਹ ਪੂਰੇ ਇੱਕ ਵਜੇ।
ਪੂਰੇ ਇੱਕ ਵਜੇ।
ਹੁਣ ਟਾਈਮ ਹੋ ਗਿਆ ਦੇਖ ਲੈ ਤੂੰ, ਬਸ ਇੱਕ ਵਜੇ ਚੱਲਿਆ, ਪੰਜਾਹ ਹੋ ਗਏ।
ਮਜ਼ਾ ਲਿਆ, ਮਜ਼ਾ ਲਿਆ ਫਿਰ ਜਾ ਖੇਤ 'ਚ ਮਿਲਦਾ ਤੁਹਾਨੂੰ ਫਿਰ।
ਹੋਰ ਕਿਆ, ਐਨੇ ਨੇ ਉਹਨੇ ਭਰ ਦੇਣਾ। ਠੀਕ ਆ।
ਹਾਂ
ਇੱਕ ਕਿਹੜਾ ਛੇਵਾਂ ਭਰ ਲੱਗਿਆ, ਛੇਵਾਂ।
ਚਾਰ ਚਾਰ ਗੇੜ ਛੇਵਾਂ ਦੋ ਲਾਤੇ ਮੈਂ ਪਿੱਛੇ ਤੇ ਹੈ।
ਹਾਂ
ਮੈਂ ਮਾੜੇ ਰੋਪੜ ਚਲੇ ਗਿਆ ਤਾਂ ਕੰਮ ਜ਼ਿਆਦਾ, ਫਿਲਮ ਸ਼ੂਟ ਕਰਦੇ ਉੱਥੇ ਰੋਪੜ।
ਅੱਛਾ
ਉੱਥੇ ਗਿਆ ਤਾਂ ਮੁੰਡਾ ਕਹਿੰਦਾ ਆਈ, ਕਹਿੰਦਾ ਕਹਿੰਦਾ ਤੈਨੂੰ ਕੋਈ ਕਰੈਕਟਰ ਦੇਣਾ ਇੱਕ। ਮੈਂ ਕਿਹਾ ਬਾਈ ਮੇਰਾ ਵਿਆਹ ਦਾ ਕੰਮ ਆ, ਮੇਰਾ ਟਾਈਮ ਨਹੀਂ ਲੱਗਦਾ ਹੈ, ਆਹੀ ਦੋ ਚਾਰ ਦਿਨ ਦਿਨ ਚ ਸ਼ੂਟ ਖਤਮ ਆ।
ਹਾਂ। ਅੱਛਾ
ਮੈਂ ਕਿਹਾ ਵੀ ਔਖਾ ਫੇਰ ਸਹੀ ਤੁਹਾਨੂੰ ਦੱਸੂਗਾ ਭਾਈ ਫਿਲਮ ਮੈਂ ਜਦ ਆਊਗੀ।
ਹਾਂ ਨਾ ਨਾ ਠੀਕ ਹੈ। ਕਿਹੜੀ ਹੈ ਅਜੇ ਨਾਂ ਰੱਖਣਾ?
ਕਮਰਾ ਨੰਬਰ ਦੋ।
ਅੱਛਾ ਠੀਕ ਹੈ।
ਕਮਰਾ ਨੰਬਰ ਦੋ ਫਿਲਮ ਦਾ ਨਾਮ ਆ, ਉਹ ਹੈ ਥ੍ਰਿਲਰ ਹੈ, ਸਸਪੈਂਸ ਜੀ ਮੂਵੀ ਹੈ, ਵਧੀਆ ਕਹਾਣੀ ਮੈਨੂੰ ਸੁਣਾਈ ਤੀ ਉਹਨੇ ਪਹਿਲਾਂ, ਅੱਜ ਤੇ ਮਹੀਨਾ ਦੋ ਮਹੀਨੇ ਪਹਿਲਾਂ ਸੁਣਾਈ ਤੀ ਕਹਾਣੀ।
ਹੂੰ ਅੱਛਾ
ਹੁਣ ਸ਼ੂਟ ਚੱਲ ਰਿਹਾ ਉਹਦਾ,
ਠੀਕ ਹੈ,
ਬਾ ਵੀਹ ਕੁ ਦਿਨ ਦਾ ਸ਼ੂਟ ਆ, ਸਮਾਪਤੀ ਪਰ।
ਤਾਂ ਹੀ ਤੂੰ ਫੋਨ ਕੱਟੀ ਗਿਆ ਫਿਰ।
ਹਾਂ, ਉੱਥੇ ਫਿਰ ਉਹ ਫਿਰ ਸ਼ੂਟ ਕਰਦੇ ਤੇ ਨਾ, ਫਿਰ ਉੱਥੇ ਆਵਾਜ਼ ਐਕਟਰ ਬੜੇ ਬੜੇ ਆਏ ਹੋਏ ਤੇ ਬਾਈ ਉੱਥੇ ਬਹੁਤ।
ਹਾਂ ਠੀਕ ਹੈ ਫਿਰ।
ਜਿਹੜਾ ਆਪ ਪੰਜਾਬੀ ਫਿਲਮਾਂ ਕੰਮ ਕਰਦਾ, ਮੈਂ ਨਾਂ ਭੁੱਲ ਗਿਆ ਹੁਣ ਇਹਦਾ, ਮੈਂ ਹੁਣ ਤੈਨੂੰ ਵੀਡੀਓ ਦਿਖਾਊਂਗਾ ਉਹ ਤੋਂ, ਮੈਂ ਨਾਂ ਭੁੱਲ ਗਿਆ ਬਾਈ ਦਾ।
ਕਿਹੜਾ ਵੀਡੀਓ ਬਣਾਓ ਦੱਸ, ਕਿੱਥੇ ਹੈ ਆਪਣੇ ਏਰੀਏ ਦਾ?
ਖਾਸੀਆਂ ਹੈ ਆ ਇੰਨਾ ਨਹੀਂ ਪਤਾ ਮੈਨੂੰ, ਮੈਂ ਮੈਂ ਵੀ ਬਹੁਤ ਫਿਲਮਾਂ ਦੇਖਿਆ, ਉਹ ਇੰਸਪੈਕਟਰ ਦਾ ਰੋਲ ਕਰ ਰਿਹਾ।
ਕਿੱਥੇ ਦਾ ਆਪਣੇ ਏਰੀਏ ਦਾ? ਅੱਛਾ ਅੱਛਾ ਠੀਕ ਹੈ ਠੀਕ ਹੈ।
ਬਾਕੀ ਜਦ ਆਊਗੀ ਭਾਈ ਦਰਸ਼ਕਾਂ ਨੂੰ ਦੱਸਿਆ ਜਾਊਗਾ।
ਹਾਂ ਜਦ ਭਾਈ ਆ ਗਈ।
ਬਾਕੀ ਇੱਕ ਦੋ ਫਿਲਮਾਂ ਹੋਰ ਲਿਖੀ ਵੀ ਕਹਿੰਦਾ, ਉਹ ਕਹਿੰਦਾ YouTube ਵਾਸਤੇ ਸ਼ੂਟ ਕਰਨੀ ਆ,
ਹਾਂ ਠੀਕ ਹੈ ਜੀ
ਉਹ ਆਪਾਂ ਉਹ 'ਚ ਤੁਹਾਡੇ ਵੀ ਹੋਣਗੇ ਰੋਲ,
ਠੀਕ ਹੈ ਜੀ।
ਉਹ ਵੀ ਤੁਹਾਨੂੰ ਦੱਸੂਗੇ ਭਾਈ। ਹਲੇ ਤਾਂ
ਚਲੋ ਦੇਖੋ, ਠੀਕ ਨੀ।
ਇਹਦਾ ਕਿਸੇ ਕੋਈ ਪ੍ਰੋਡਿਊਸ ਕਰ ਰਿਹਾ ਨਾ, ਉਹਦੀ ਹੋਣੀ ਇਹ ਲਿਖੀ ਵੀ ਇਹਨਾਂ ਨਹੀਂ ਆ।
ਹਾਂ ਹਾਂ ਹਾਂ
ਫਿਰ ਕੈਮਰੇ ਕੂਮਰੇ ਦਾ ਖਰਚਾ ਖਾਸਾ ਹੋ ਜਾਂਦਾ, ਫਿਰ ਐਕਟਰਾਂ ਊਕਟਰਾਂ ਦਾ ਖਰਚਾ, ਫਿਰ ਕਹਾਣੀ ਵੀ ਵਧੀਆ ਏ, ਤਾਂ ਕਰਕੇ ਮੈਂ ਵੀ ਤੂੰ ਸਾਨੂੰ ਰਹਿਣ ਦੇ, ਸਾਨੂੰ ਐਕਟਿੰਗ ਵੀ ਘੱਟੇ ਆਉਂਦੀ ਹੈ।
ਉਹੀ ਤਾਂ ਗੱਲ ਹੈ। ਹੋਰ ਫੇਰ ਹਾਂ ਨਾ ਨਾ ਨਾ, ਅਸੀਂ ਤਾਂ ਵਿੱਚ ਬੜੇ ਚੱਲਣੇ ਵਾਲੇ ਐ, ਸ਼ਾਰਟਕਟ ਹੈ ਕਿ ਨਹੀਂ?
ਠੀਕ ਨਹੀਂ? ਉੱਪਰ ਤੇ ਮੈਂ ਕਿਹਾ ਵਿਆਹ ਕਰਕੇ ਕਿਵੇਂ ਟਾਈਮ ਵੀ ਘੱਟ ਆ। ਹਾਂ ਹਾਂ, ਕੀ ਚੱਲਦਾ ਕੰਮ?
ਕੰਮ ਚੱਲਦਾ, ਪੰਜ ਪਾਸ ਤੇ ਛੇਵਾਂ ਲੱਗਿਆ ਲੱਦਣ
ਬਸ ਉਹ ਕਰਤਾ ਲੋਡ, ਤਿਆਰੀ ਹੋਗਾ। ਮੈਂ ਕਹਿੰਦਾ ਹਿਸਾਬ ਨਾਲ ਚਾਹੀਦਾ ਢੇੜ ਦੇਣਾ ਕੰਮ, ਹੋ ਜਿਹੜੇ ਹਿਸਾਬ ਨਾਲ ਚੱਲਦੇ ਆ ਇਹ ਤਾਂ ਠੇਕਾ ਕਰਿਆ ਵਾ ਟਰਾਲੀ ਦਾ ਹੈ
ਹੈ। ਹਾਂ ਉੱਥੇ ਤੇ ਹੋ ਗਏ ਚਾਰ।
ਨਾ, ਤਾਂ ਕੈਰਟ ਕਰ ਟਰਾਲੀ ਦਾ
ਟਰੈਲੀ ਦਾ ਰੇਟ ਕੋਈ ਨਹੀਂ ਕਰਿਆ ਇਹਨਾਂ ਦਾ।
ਫਿਰ ਆਹ ਸਪੀਡ ਆਹ ਸਪੀਡ ਦਿਹਾੜੀ ਵਾਲੀ ਤਾਂ ਹੈ ਨਹੀਂ ਇਹਨਾਂ ਦੀ।
ਇਹਨਾਂ ਦਾ ਕਮਾਂਡਰ ਆ ਪੰਮਾ, ਇਹ ਇਹਨਾਂ ਦਾ ਕਮਾਂਡਰ ਆ ਪੰਮਾ, ਦਿਹਾੜੀ ਬੰਨੀ ਹੈਗੇ ਜਾਣੀ ਇਹ ਠੇਕੇ ਵਰੇ ਹੋਊਗੇ।
ਮੈਂ ਉਹੀ ਕਹਿੰਦਾ, ਆਹ ਜਿਹੜੀ ਸਪੀਡ ਨਾਲ ਜਿਹੜੀ ਜਿਹੜੀ ਸਪੀਡ ਨਾਲ ਕੰਮ ਕਰਦੇ ਆ।
ਜਿਹੜਾ ਰੇਟ ਚੱਲਦਾ ਹੋਇਆ ਆਪਾਂ ਦੇ ਦੇਣਾ, ਠੀਕ ਨਹੀਂ ਗੱਲ?
ਹਾਂ ਹਾਂ,
ਬਸ ਫਿਰ ਜਿਹੜਾ ਰੇਟ ਚੱਲਦਾ ਹੋਇਆ ਆਪਾਂ ਨੂੰ ਦੇ ਦੇਣਾ, ਆਪਾਂ ਨੇ ਨਾਰਾਜ਼ ਵੀ ਨਹੀਂ ਕਰਨੇ ਇਹ, ਠੀਕ ਨਹੀਂ ਗੱਲ?
ਆ ਜੋ ਉਹ ਤਾਂ ਯਾਰ ਦੇਣੀ, ਜੋ ਰੇਟ ਚੱਲਦਾ ਉਹ ਦੇਣੀ ਪੈਂਦਾ।
ਹਾਂ ਰੇਟ ਨਾ ਇਹਨਾਂ ਨੇ ਕਿਹਾ ਵੀ ਕਰ ਲਓ, ਨਾ ਅਸੀਂ ਕਿਹਾ ਵੀ ਕਰ ਲਓ।
ਹਾਂ
ਕਹਿੰਦਾ ਸਰਦਾਰ ਜੀ ਰੇ ਮਾਰੇ ਮਾਰੇ ਪਾ ਦੋ, ਕਹਿੰਦੇ ਪਾ ਦਿੰਦੇ, ਬਸ ਆ ਗਏ। ਇਹਨਾਂ ਨੂੰ ਪਤਾ ਹੈ
ਓਏ ਬਾਈ, ਸਪੀਡ ਚੰਗੀ ਇਹਨਾਂ ਦੀ ਅੱਜ ਅੱਜ ਸਪੀਡ ਚੰਗੀ ਦੇ ਸਹੀ।
ਹੈ ਵੀਰ ਤੇ ਗੱਲ ਬਣਦੀ ਆ ਫਿਰ।
ਬਸ ਟਰਾਲੀ ਲੋਡ ਆ, ਸਮਝ ਲਓ ਉਹ ਖੜਾਈ ਲਿਆ ਕੇ ਹਲੇ,
ਹਾਂ ਹਾਂ
ਉਹ ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ ਹੈ।
ਹਾਂ
ਲੈ ਹੋ ਗਿਆ ਸਾਫ, ਦੇਖ ਤਾਂ ਕਰਤਾ ਬੱਦਲ ਐਨ।
ਹੋ ਗਿਆ ਲੈ।
ਦੇਖੋ ਭਾਈ, ਤੁਹਾਨੂੰ ਵਿਊ ਦਿਖਾ ਦਈਏ ਮਾੜਾ ਜਿਹਾ।
ਬੱਦਲ ਤਾਂ ਬਾਈ ਰੋਜ਼ ਇਹੋ ਜਿਹੇ ਰਹਿੰਦੇ ਆ। ਹੁਣ ਤਾਂ ਕੈਨੇਡਾ ਵਰਗਾ ਪਿਆ ਉੱਪਰ ਸਮਾਨ ਤਾਂ ਸਾਫ ਹੈ ਕਿ ਨਹੀਂ?
ਹਾਂ, ਸਾਫ ਹੈ ਤਾਂ ਸਾਫ ਸਾਫ ਆ ਜੀ, ਬਿਲਕੁਲ ਸਾਫ ਆ।
ਫੇਰ
ਲੈ ਦੇਖੋ ਭਾਈ, ਬੰਦਾ ਰੰਗ
ਪੂਰਾ ਸਾਫ। ਉਹ ਨਿੰਮੇ ਦਾ ਅੱਜ ਨਿੰਮਾ ਕਿੱਧਰ ਵੱਡਿਆ ਪਿਆ?
ਨਿੰਮੇ, ਉਹ ਨਿੰਮੇ ਗੁੰਮ ਗੇਰ ਲਾਇਆ ਵਾ ਤਾਂ ਗੁੰਮ ਗੇਰ ਲਾਈ ਬੈਠਾ।
ਮੁੜ ਵੀ ਆਈ ਕਿਤੇ ਟੋਬੇ ਮੈਂ ਜਾ ਬੜਾ। ਓਏ ਆ ਮੁੜ ਵੀ ਆਈ ਟੋਬੇ ਮੈਂ ਜਾ ਬੜਾ ਕਿਤੇ।
ਲੈ ਭਾਈ, ਨਿੰਮੇ ਦੇ ਦਰਸ਼ਨ ਵੀ ਕਰ ਲਓ।
ਮੈਂ ਮੈਂ ਗੌਰ ਕਰਿਆ ਹੁਣ ਮੈਂ ਪੰਡ ਵੜਦੀ। ਉਹ ਮੈਂ ਆਵਾਂ, ਮੈਂ ਪੜਾਵਾਂ ਨਹੀਂ ਆਵਾਂ ਦੱਸ। ਹੁਣ ਜਗਦੀਪ ਦਾ ਫੋਨ ਆ ਗਿਆ, ਕਹਿੰਦਾ ਮੇਰੇ ਤੇ ਭਰ ਟਰੇਲਾ, ਮੇਰੇ ਗੋਹਾ ਸਿੱਟਣ ਜਗ੍ਹਾ ਨਹੀਂ।
ਕਿਆ ਕਹਿੰਦਾ?
ਮੈਂ ਕਿਹਾ ਹੁਣ ਹੁਣ ਤਾਂ ਭਰਦੇ ਮਾਈ ਦਾ ਅਗਲਾ ਤੇਰੇ ਤੇ ਭਰ ਲੈਂਦੇ, ਠੀਕ ਨਹੀਂ ਗੱਲ ਹੈ?
ਸਾਰੀ ਹੋਰ ਪਾ ਲਾ, ਸਾਰੀ ਪਾ ਦੇ, ਦੇਖੀ ਜਾਊਗੀ। ਹਾਂ, ਐਨੇ ਨਾਲ ਇਹ ਢਾ ਦੇ ਉਂਗਲੀ ਉਂਗਲੀ ਜਿੰਨਾ ਅੱਗੇ ਤੰਮ ਮਾਰ ਕੇ ਫਾਲੇ ਪਾ ਵਿੱਚ ਰੇ ਇਹਨੂੰ।
ਕਹਿੰਦਾ ਮੈਨੂੰ ਢੇਰ ਨੂੰ ਜਗ੍ਹਾ ਨਹੀਂ ਹੈਗੀ ਫਿਰ ਢੇਰ। ਹਾਂ ਹਾਂ। ਇੱਕ ਸਵੇਰੋਂ ਮਿਲ ਗਿਆ ਉੱਥੇ, ਪਹਿਲੇ ਹੀ ਟਰੇਲਾ ਲੈ ਗਿਆ ਭੈਣੀ ਦਾ।
ਹਾਂ,
ਉਹ ਕਹਿੰਦਾ ਭਾਈ ਮੇਰਾ ਢੇਰ ਚੱਕ, ਕਹਿੰਦਾ ਯਾਰ, ਕਹਿੰਦਾ ਫ੍ਰੀ ਹੈ ਚੱਕ ਤੂੰ।
ਉਹ ਉਹ ਹੁਣ ਖੇਤ ਖਾਲੀ ਘੱਟ ਆ ਨਾ।
ਮੈਂ ਕਿਹਾ ਫ੍ਰੀ ਕਾ, ਮੈਂ ਕਿਹਾ ਮੈਂ ਤੇ ਆਪਣਾ ਨਹੀਂ ਪੈਂਦਾ, ਤੇਰਾ ਫ੍ਰੀ ਕਿੱਥੇ ਚੱਕ ਲਵਾਂ ਮੈਂ? ਹਾਂ ਉਹ ਹੁਣ ਆਏ ਨਾ ਢੇਰ ਸਭ ਸਾੜਾ ਵੀ ਢੇਰ ਫੁੱਲ ਹੋਇਆ ਤਾਂ ਮੈਂ ਅੰਦਰ ਢੇਰ ਤਾਂ ਹੀ ਲਾਇਆ ਤਾਂ ਉੱਥੇ ਉਹ ਢੇਰ ਭਰ ਗਿਆ ਤਾਂ ਫਿਰ ਅੰਦਰ ਹੀ ਲਾ ਲਿਆ ਮੈਂ ਤਾਂ। ਮੈਂ ਇੱਥੇ ਸਿੱਟ, ਉੱਥੇ ਟਰੈਲੀ ਹੋ ਗਈ ਤੇ ਉਹ ਤਾਂ ਹੀ ਪਾਇਆ। ਆਹ ਵੀ ਹੁਣ ਖਾਸਾ ਲੰਬਾ ਲੰਬਾ ਢੇਰ ਲਾਈ ਜਾਂਦਾ ਅਗਲਾ।
ਹੂੰ,
ਆ ਵੀ ਤਾਂ ਹੀ ਚੱਕਣ ਲੱਗੇ ਵੀ ਸਾਲਾ ਕਾਬੂ ਜੇ ਮਾਵੇ ਮਾੜਾ ਜਿਹਾ, ਠੀਕ ਨਹੀਂ? ਮੈਂ ਹੁਣ ਭਰਤੀ ਹੋਣਾ ਸਮਝ ਲਾ ਵਾ ਤੁੰਨ ਦੀ ਮਿੰਟ ਦਸ ਦਾ ਕੰਮ ਹੈ।
ਚੱਲੀਏ ਫਿਰ।
ਹਾਂ ਹਾਂ ਤਾਰ ਕਿਉਂ ਨਹੀਂ ਫਿਰ
ਲੈ ਮੈਂ ਲੈ ਕੇ ਜਾਣਾ ਫੋੜ ਅੱਜ ਚਲਾ ਕੇ।
ਤੇਰੇ ਬਾਤ ਦਾ ਰੋਗ ਨਹੀਂ ਇਹ।
ਮੈਂ ਹੱਦਾ ਰੋਗ ਤੇ ਹਵਾਈ ਜਹਾਜ਼ ਆ, ਕਿਤੇ ਹਵਾਈ ਜਹਾਜ਼ ਆ।
ਹਲੋਲੇ ਬਹੁਤ ਸਾਲੇ, ਹਲੋਲੇ ਬਹੁਤ ਹੈ।
ਥੋੜੇ ਨੂੰ ਕਿਆ ਹੁੰਦਾ, ਗੇਅਰ ਥੋੜਾ ਰੱਖਣਾ ਆਪਾਂ ਨਾ।
ਆਈ ਚੱਲ ਹੋ ਗਈ ਪੰਡ।
ਚਲ ਬਾਈ, ਕਰ ਕਰ ਦੇ ਲੋਡ ਹੋਣੀ।
ਲੈ ਮੈਂ ਵੀ ਦੇਖਣ ਆ ਗਿਆ ਸਰਹੰਦ ਵਾਲਾ, ਸਰਹੰਦ ਵਾਲੇ ਹਵਾਲਾ ਸਰਹੰਦ।
ਕਹਿੰਦਾ ਟੈਨਸ਼ਨ ਆ ਗਿਆ, ਟੈਨਸ਼ਨ ਉਧਰੋਂ ਸਰਹੰਦ ਵਾਲਾ। ਮੈਂ ਸਰਹੰਦੇ ਲੁੱਟੇ ਜਾਂਦੇ ਬਈ ਅੱਧੇ ਤਾਂ ਬਿਹਾਰ ਨੂੰ ਜਾਂਦੇ। ਤਾਂ ਕੰਮ ਵਾਲਾ ਨੌਕਰ ਗਿਆ ਆ ਬਈ, ਕੰਮ ਵਾਲਾ ਨੌਕਰ ਗਿਆ ਹੁਣ ਆ ਹੋ ਗਏ ਮਹੀਨਾ ਕਾ। ਸਰਹੰਦੇ ਲੁੱਟ ਲਿਆ ਵਿਚਾਰਾ ਉਹ, ਪੰਜਾਬ ਮੈਂ ਲੁੱਟ ਲਿਆ, ਬਿਹਾਰ ਬਿਹਾਰ ਮੈਂ ਤਾਂ ਗਈ ਨਹੀਂ, ਫੇਰ ਉੱਤੇ ਮੁੜਿਆ ਆ। ਇੱਕ ਵਾਰੀ ਲਾਂਗ ਰਹੀ ਬਈ ਉਹਨੇ, ਉਹ ਵੀ ਕਹਿੰਦੇ ਕਹਿੰਦਾ ਸਾਡੇ ਜਿੰਨਾ ਕੋਈ ਚਲਾ ਕੇ ਨਹੀਂ ਹੈਗਾ, ਕਹਿੰਦਾ ਸਾਨੂੰ ਨਹੀਂ ਲੁੱਟ ਸਕਦਾ। ਸੱਤੇ ਇੱਥੇ ਲੁੱਟ ਲਏ ਸਰਹੰਦੇ। ਕਹਿੰਦਾ ਕਿਆ ਹੋ ਗਿਆ?
ਲੈ ਜੀ, ਮਿੰਟ ਦਾ ਚਾਰ ਪੰਜ ਕਿੱਲਾ ਆ ਜਾਂਦਾ ਖੜਾਉਣ ਨੂੰ। ਬਾਕੀ ਇਹਦਾ ਚੱਲੂ ਕੰਮ ਰਾਤ ਤੱਕ, ਖਾਸਾ ਪਿਆ ਹਲੇ।